ਬਰਸਾਤ ਦੇ ਦਿਨਾਂ ਵਿੱਚ ਕਬੀਰ ਦੇ ਘਰ ਇੱਕ ਨਿੰਮ ਦਾ ਪੌਦਾ ਪੈਦਾ ਹੋ ਗਿਆ। ਬੂਟੇ ਜੰਮ ਪੈਂਦੇ ਹਨ ਬਰਸਾਤ ਦੇ ਦਿਨਾਂ ਵਿੱਚ। ਕਬੀਰ ਜੀ ਲੋਈ ਨੂੰ ਕਹਿਣ ਲੱਗੇ, ਘਰ ਵਿੱਚ ਦਰਖਤ ਚੰਗਾ ਹੁੰਦਾ, ਖਾਸ ਕਰਕੇ ਨਿੰਮ ਦਾ ਦਰਖਤ। ਇਹ ਨਿੱਕਾ ਜਿਹਾ ਬੂਟਾ ਜੰਮਿਆ ਵਾ, ਇਹਨੂੰ ਮੁਰਝਾਣ ਨਾ ਦੇਵੀਂ, ਇਹਨੂੰ ਵੱਡਾ ਕਰਨਾ ਆਪਾਂ। ਘਰ ਵਿੱਚ ਦਰਖਤ ਹੋਣਾ ਚਾਹੀਦਾ ਵਾ। ਮੈਨੂੰ ਨਿੰਮ ਦੀ ਦਾਤਣ ਲੈਣ ਵਾਸਤੇ ਦੂਰ ਦੂਰ ਜਾਣਾ ਪੈਂਦਾ। ਲੋਈ ਨੇ ਕਿਹਾ, ਸੱਤ ਬਚਨ ਜੀ। ਬਰਸਾਤ ਖਤਮ ਹੋਈ ਤੇ ਅੱਜ ਲੋਈ ਨੇ ਮਹਿਸੂਸ ਕੀਤਾ ਕਿ ਬਹੁਤ ਦਿਨ ਹੋ ਗਏ ਪਾਣੀ ਪਾਏ ਨੂੰ, ਤੇ ਇਸ ਬੂਟੇ ਵਿੱਚ ਕੁਝ ਪਾਣੀ ਪਾਈਏ। ਬਾਹਰੋਂ ਖੂਹ ਤੋਂ ਪਾਣੀ ਭਰ ਕੇ ਲਿਆਈ ਤੇ ਪਾਣੀ ਪਾਉਣ ਲੱਗੀ। ਕਬੀਰ ਨੇ ਪੁੱਛਿਆ, ਕਿੱਥੋਂ ਲਿਆਈ ਆ ਜਲ? ਉਹ ਸਾਹਮਣੇ ਖੂਹ ਤੋਂ। ਨਹੀਂ, ਉਸ ਖੂਹ ਦਾ ਪਾਣੀ ਤਾਂ ਅਸੀਂ ਪੀਵਾਂਗੇ, ਇਸ ਬੂਟੇ ਵਿੱਚ ਗੰਗਾ ਦਾ ਜਲ ਪਾ, ਜਾ ਗੰਗਾ ਤੋਂ ਭਰ ਕੇ ਲਿਆ। ਹੁਕਮ ਮੰਨ ਕੇ ਲੋਈ ਚਲੀ ਗਈ ਤੇ ਗੰਗਾ ਤੋਂ ਭਰ ਲਿਆਈ। ਨਿੰਮ ਨੂੰ ਪਾਣੀ ਦਿੰਦੀ ਆ। ਹੁਣ ਜਦ ਵੀ ਬੂਟੇ ਨੂੰ ਲੋੜ ਹੋਵੇ ਪਾਣੀ ਦੀ ਤਾਂ ਗੰਗਾ ਤੋਂ ਭਰ ਕੇ ਲਿਆਉਂਦੀ। ਪੰਜ ਸੱਤ ਸਾਲਾਂ ਦੇ ਵਿੱਚ ਇਹ ਨਿੰਮ ਦਾ ਬੂਟਾ ਇੱਕ ਬਹੁਤ ਵੱਡੇ ਦਰਖਤ ਦੇ ਰੂਪ ਵਿੱਚ ਪ੍ਰਗਟ ਹੋਇਆ। ਕਬੀਰ ਨੇ ਦਾਤਨ ਤੋੜੀ ਤੇ ਬਹੁਤ ਖੁਸ਼ ਹੋਇਆ। ਘਰ ਦੇ ਵਿੱਚ ਦਰਖਤ ਜੋ ਹੋਇਆ ਸੀ ਉਹਦੀ ਛਾਂ ਵੀ ਹੋਈ। ਦਾਤਣ ਮੂੰਹ ਦੇ ਵਿੱਚ ਪਾਈ ਤੇ ਸੁੱਟ ਦਿੱਤੀ, ਨਹੀਂ ਕੀਤੀ। ਲੋਈ ਕਹਿੰਦੀ, ਹੈਰਾਨੀ ਆ, ਬਾਹਰ ਲੱਭਣ ਜਾਂਦੀ ਸੀ ਦਾਤਣ ਤੇ ਹੁਣ ਘਰ ਦੇ ਵਿੱਚ ਹੋ ਗਈ ਆ। ਦਰਖਤ ਤੇ ਦਾਤਣ ਮੂੰਹ ਵਿੱਚ ਪਾ ਕੇ ਸੁੱਟ ਦਿੱਤੀ, ਕੀਤੀ ਨਹੀਂ ਆ ਦਾਤਣ ਤੁਸੀਂ? ਕਬੀਰ ਜੀ ਕਹਿੰਦੇ, ਲੋਈ ਤੈਨੂੰ ਤੇ ਇਸ ਗੱਲ ਦੀ ਹੈਰਾਨੀ ਆ ਕਿ ਮੈਂ ਦਾਤਣ ਨਹੀਂ ਕੀਤੀ, ਤੇ ਮੈਨੂੰ ਇਸ ਗੱਲ ਦਾ ਅਫਸੋਸ ਆ ਕਿ ਸਾਡੀ ਪੰਜ ਸੱਤ ਵਰਿਆਂ ਦੀ ਮਿਹਨਤ ਬਰਬਾਦ ਹੋ ਗਈ ਐਵੇਂ ਹੀ। ਕਿਉਂ? ਅੰਮ੍ਰਿਤ ਲੈ ਲੈ ਕੇ ਨਿੰਮ ਦੀ ਸਿੰਚਾਈ ਕੀਤੀ। ਗੰਗਾ ਦਾ ਜਲ ਅੰਮ੍ਰਿਤ ਸਮਾਨ ਸੀ। ਐ ਸੀਂਚ ਸੀਂਚ ਕੇ ਇਸ ਦਰਖਤ ਨੂੰ ਵੱਡਾ ਕੀਤਾ, ਪਰ ਕੌੜੀ ਦੀ ਕੌੜੀ, ਇਸ ਦੇ ਵਿੱਚ ਮਿਠਾਸ ਕੋਈ ਨਹੀਂ। ਇਸ ਨੇ ਆਪਣਾ ਸੁਭਾਅ ਜਿਹੜਾ ਵਾ ਉਹ ਅੱਜ ਤੱਕ ਨਹੀਂ ਬਦਲਿਆ, ਤੇ ਸਾਡੀ ਤਾਂ ਸਾਰੀ ਜਿਹੜੀ ਮਿਹਨਤ ਆ ਉਹ ਬੇਕਾਰ ਚਲੀ ਗਈ ਆ ਇਹਨੂੰ ਵੱਡੇ ਕਰਨ ਵਿੱਚ। ਹੈ, ਜਿਸ ਤਰ੍ਹਾਂ ਨਿੰਮ ਨੇ ਆਪਣਾ ਸੁਭਾਅ ਨਹੀਂ ਬਦਲਦੀ, ਗੁਸਤਾਖੀ ਮੁਆਫ ਪੱਕਿਆ ਹੋਇਆ ਸੁਭਾਅ ਵੀ ਮਨੁੱਖ ਦਾ ਨਹੀਂ ਬਦਲਦਾ, ਭਾਵੇਂ ਲੱਖ ਤੁਸੀਂ ਸਮਝਾਓ। ਮਰਦਾਨੇ ਨੇ ਇੱਕ ਦਿਨ ਪ੍ਰਸ਼ਨ ਕੀਤਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ, ਮਹਾਰਾਜ ਜੀ ਮੈਨੂੰ ਹੈਰਾਨੀ ਆਉਂਦੀ ਆ ਬਈ ਕਈ ਆਪਣੇ ਮਿੱਠੇ ਬਚਨ ਸੁਣਦੇ ਆ ਤੇ ਬੜੇ ਮਿੱਠੇ ਬੋਲ ਸੁਣਦੇ ਆ, ਪਰ ਉਹਨਾਂ ਦੇ ਹਿਰਦੇ ਦੀ ਕੁੜੱਤਣ ਨਹੀਂ ਜਾਂਦੀ, ਗੱਲ ਕੀ ਆ? ਸਾਹਿਬ ਜੀ ਫਰਮਾਉਂਦੇ ਆ, ਅੰਮ੍ਰਿਤ ਖੰਡ ਦੁੱਧ ਮੱਧ ਸੰਚੇ ਤੂੰ ਬਨ ਚਾਤਰ ਰੇ, ਆਪਣਾ ਆਪ ਤੂੰ ਕਬੂ ਨਾ ਛੋਡਸ ਪਿਸਨ ਪ੍ਰੀਤ ਜਿਉ ਰੇ। ਲਿਖਤ ਗਿਆਨੀ ਸੰਤ ਸਿੰਘ ਮਸਕੀਨ ਜੀ, ਆਵਾਜ਼ jassi sandhu. ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਰਚਨਾ ਦੇ ਨਾਲ, ਲਿਖਤ ਦੇ ਨਾਲ। ਤੇ ਜੀ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਤੁਸੀਂ ਕਰ ਲਵੋ, ਇਹੋ ਜਿਹੀਆਂ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਸੁਣਨ ਲਈ, ਦੇਖਣ ਲਈ।